ਪੰਜਵੀਂ ਕਲਾਸ ਦੇ ਵਿੱਚ ਪੜ੍ਹਦਾ ਸ਼ਹਿਬਾਜ਼ ਛੁੱਟੀਆਂ ਦੇ ਚਲਦੇ ਹੋਏ ਆਪਣੇ ਰਿਸ਼ਤੇਦਾਰਾਂ ਸਮੇਤ ਛੋਟੇ ਭੈਣ ਭਰਾਵਾਂ ਦੇ ਨਾਲ ਘੁੰਮਣ ਦੇ ਲਈ ਚੰਡੀਗੜ੍ਹ ਪਹੁੰਚਿਆ ਸੀ, ਪਰ ਇੱਥੇ ਐਲਾਂਟੇ ਮਾਲ ਦੇ ਵਿੱਚ ਲਈ ਹੋਈ ਉਸਦੀ ਇਹ ਆਖਰੀ ਰਾਈਡ ਸੀ, ਜਿਸ ਦੇ ਕਾਰਨ ਉਸਦੀ ਜਾਨ ਚਲੀ ਗਈ। ਬਲਾਚੌਰ ਦਾ ਰਹਿਣ ਵਾਲਾ ਇਹ ਪਰਿਵਾਰ, ਜਿਸ ਦੇ ਵਿੱਚ ਜਤਿੰਦਰ ਸਿੰਘ ਦੇ ਵੱਲੋਂ ਦੱਸਿਆ ਗਿਆ ਕਿ ਕਿੰਜ ਦੋ ਬੱਚੇ ਉਹਨਾਂ ਦੇ ਵੱਲੋਂ ਇਸ ਟੋਏ ਟ੍ਰੇਨ ਦੇ ਵਿੱਚ ਬਿਠਾਏ ਗਏ ਸਨ। ਰਾਤ ਦੇ ਸਮੇਂ ਇੱਕ ਹਾਦਸਾ ਹੋ ਗਿਆ, ਜਿਸ ਦੇ ਵਿੱਚ ਉਹਨਾਂ ਦੇ ਬੱਚੇ ਦੀ ਜਾਨ ਚਲੀ ਗਈ। ਰਾਤ ਦੇ ਅੱਠ ਵਜੇ ਜਦੋਂ ਇਹ ਪਰਿਵਾਰ ਸ਼ਾਪਿੰਗ ਮਾਲ ਪਹੁੰਚਿਆ ਸੀ ਤਾਂ ਗਰਾਊਂਡ ਫਲੋਰ ਦੇ ਉੱਪਰ ਬੱਚੇ ਨੇ ਟੋਏ ਟ੍ਰੇਨ ਦੇਖੀ, ਬੈਠਣ ਦੀ ਜ਼ਿੱਦ ਕੀਤੀ। ਚਾਰ ਸੌ ਰੁਪਏ ਦੀ ਟਿਕਟ ਲੈਣ ਤੋਂ ਬਾਅਦ ਪਰਿਵਾਰਕ ਮੈਂਬਰਾਂ ਨੇ ਉਹਨਾਂ ਨੂੰ ਡੱਬੇ ਦੇ ਵਿੱਚ ਬਿਠਾ ਦਿੱਤਾ ਤੇ ਆਖਰੀ ਡੱਬੇ ਦੇ ਵਿੱਚ ਇਹ ਬੱਚੇ ਬੈਠੇ ਸਨ। ਅਚਾਨਕ ਹੀ ਇਹ ਟ੍ਰੇਨ ਪਲਟ ਜਾਂਦੀ ਹੈ ਤੇ ਬੱਚਿਆਂ ਦੀ ਦਰਦਨਾਕ ਹਾਦਸੇ ਦੇ ਵਿੱਚ ਦੂਸਰਾ ਬੱਚਾ ਹਾਲਾਂਕਿ ਬਾਲ-ਬਾਲ ਬਚਿਆ, ਪਰ ਸ਼ਹਿਬਾਜ਼ ਦੀ ਜ਼ਿੰਦਗੀ ਨਹੀਂ ਬਚ ਪਾਈ। ਫਰਸ਼ ਦੇ ਉੱਪਰ ਖੂਨੋ ਖੂਨ ਹੋ ਗਿਆ ਸੀ। ਇਸ ਟੋਏ ਟ੍ਰੇਨ ਦਾ ਡੱਬਾ ਬੱਚੇ ਦੇ ਸਿਰ ਦੇ ਉੱਤੇ ਸੀ। ਗੰਭੀਰ ਸੱਟ ਲੱਗੀ ਅਤੇ ਕੁਝ ਸਮੇਂ ਇਲਾਜ ਤੋਂ ਬਾਅਦ ਉਸਨੇ ਦਮ ਤੋੜਿਆ। ਦੱਸ ਦਈਏ ਕਿ ਇਹ ਦੁਖਦ ਘਟਨਾ ਵਾਪਰਨ ਦੇ ਲਈ ਪਰਿਵਾਰ ਐਲਾਂਟੇ ਮਾਲ ਦੀ ਮੈਨੇਜਮੈਂਟ ਅਤੇ ਇਸ ਡਰਾਈਵਰ ਨੂੰ ਜ਼ਿੰਮੇਵਾਰ ਮੰਨਦਾ ਹੈ, ਜੋ ਕਿ ਹੈ ਵੀ, ਕਿਉਂਕਿ ਨਾ ਤਾਂ ਕੋਈ ਸੇਫਟੀ ਬੈਲਟ ਅਤੇ ਨਾ ਹੀ ਕੋਈ ਫਸਟ ਏਡ ਵਰਗੀ ਸਹੂਲਤ ਔਰ ਨਾ ਹੀ ਮੈਨੇਜਮੈਂਟ ਦਾ ਕੋਈ ਬੰਦਾ ਸਾਹਮਣੇ ਆਇਆ ਇਸ ਪਰਿਵਾਰ ਦੀ ਮਦਦ ਕਰਨ ਦੇ ਲਈ। ਪਰਿਵਾਰ ਨੇ ਦੱਸਿਆ ਕਿ ਕਿੰਜ ਉਹ ਖੁਦ ਆਪਣੇ ਪੁੱਤ ਨੂੰ ਚੁੱਕ ਕੇ ਹਸਪਤਾਲ ਲੈ ਕੇ ਗਏ, ਸਾਰੀ ਕਾਰਵਾਈ ਉਹੀ ਕਰਦੇ ਰਹੇ, ਪਰ ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਦੀ ਮੰਗ ਇਸ ਸਮੇਂ ਪਰਿਵਾਰ ਕਰ ਰਿਹਾ ਹੈ। ਸੈਕਟਰ ਬੱਤੀ ਦੇ ਸਰਕਾਰੀ ਹਸਪਤਾਲ ਦੇ ਵਿੱਚ ਬੱਚੇ ਨੂੰ ਦਾਖਲ ਕਰਵਾਇਆ ਗਿਆ ਸੀ, ਜਿੱਥੇ ਐਤਵਾਰ ਸਵੇਰੇ ਚਾਰ ਵਜੇ ਉਸ ਦੀ ਜਾਨ ਗਈ ਹੈ। ਨਵਾਂ ਸ਼ਹਿਰ ਦਾ ਰਹਿਣ ਵਾਲਾ ਇਹ ਪਰਿਵਾਰ ਅਤੇ ਪੰਜਵੀਂ ਜਮਾਤ ਦੇ ਵਿੱਚ ਪੜ੍ਹਦਾ ਇਹ ਬੱਚਾ, ਜਿਸ ਦੀ ਜਾਨ ਇਸ ਹਾਦਸੇ ਦੇ ਵਿੱਚ ਗਈ।
ਹਾਂਜੀ, ਬਾਕੀ ਸਾਨੂੰ ਪਤਾ ਨਹੀਂ, ਅਸੀਂ ਅੱਜ ਸੰਸਕਾਰ ਕੀਤਾ ਹੈ ਕਿ ਉਹਨਾਂ ਨੇ ਕੀ ਕਾਰਵਾਈ ਕੀਤੀ ਹੈ ਤੇ ਬਾਕੀ ਦੇਖਾਂਗੇ, ਪਰ ਚਲੋ ਕੜੀ ਕਾਰਵਾਈ ਹੋਣੀ ਚਾਹੀਦੀ ਆ। ਪ੍ਰਸ਼ਾਸਨ ਦੀ ਵੀ ਬੜੀ ਅਣਗਹਿਲੀ ਹੈ, ਐਲਾਂਟੇ ਮਾਲ ਦੇ ਜੋ ਮੈਨੇਜਮੈਂਟ ਹੈ ਉਸ ਦੀ ਵੀ ਗਲਤੀ ਹੈ ਬਹੁਤ ਵੱਡੀ। ਤੇ ਟ੍ਰੇਨ ਦੇ ਵਿੱਚ ਨਾ ਤਾਂ ਕੋਈ ਸੇਫਟੀ ਮੇਜਰਮੈਂਟ ਸੀਗਾ ਕੋਈ, ਉਹਦੇ ਵਿੱਚ ਕੁਝ ਵੀ ਕੋਈ ਗ੍ਰਿਲ ਵਗੈਰਾ ਵਿੰਡੋਜ਼ ਦੇ ਵਿੱਚ ਨਹੀਂ ਸੀਗੀਆਂ, ਨਾ ਕੋਈ ਸੀਟ ਬੈਲਟ ਸੀ, ਨਾ ਉੱਥੇ ਕੋਈ ਉਹਨਾਂ ਨੇ ਕੋਈ ਟਰਮਸ ਐਂਡ ਕੰਡੀਸ਼ਨਸ ਲਿਖ ਕੇ ਲਿਖਾਈਆਂ ਸੀ ਵੀ ਇਹਦੇ ਤੇ ਇੰਨੇ ਸਾਲ ਦਾ ਬੱਚਾ ਬੈਠ ਸਕਦਾ, ਇੰਨੇ ਦਾ ਨਹੀਂ ਬੈਠ ਸਕਦਾ, ਤੇ ਕੁਝ ਵੀ ਕੋਈ ਗਾਈਡ ਕਰਨ ਨੂੰ ਉੱਥੇ ਕੁਝ ਵੀ ਨਹੀਂ ਸੀਗਾ।
ਬੱਚੇ ਦਾ ਕੀ ਨਾਮ ਹੈ?
ਬੱਚੇ ਦਾ ਨਾਮ ਸ਼ਹਿਬਾਜ਼ ਸਿੰਘ।
ਕਿੰਨੇ ਸਾਲ ਕਲਾਸ ਤੇ ਪੜ੍ਹਦਾ ਸੀ?
ਇਹ ਪੰਜਵੀਂ ਕਲਾਸ ਪੜ੍ਹਦਾ ਸੀ।
ਕਿੰਨੇ ਸਾਲ ਦਾ ਸੀ?
ਇਹ ਦਸ ਸਾਲ ਦਾ।
क्या नाम है जी आपका?
अमनदीप कौर। हाँ जी, उस टाइम हम वहाँ साइड पर बैठे हुए थे। मेरा बेटा जो कि दस साल का था, वो जूते लेने की, ट्रेन में बैठने की जिद करने लगा। हमने पहले तो दो बार ही मना किया था, फिर फिर जिद करने लगा, फिर उसको मनाया तो ट्रेन में बिठा दिया।
तो जब ये घटना घटी तो उस समय क्या समय था और कैसे ये घटी?
पौने को दस बजे का समय था। तो प्रशासन की लापरवाही, ਮੈਨੇਜਮੈਂਟ की। ਕੋਈ ਉੱਥੇ ਪ੍ਰਸ਼ਾਸਨ ਵੱਲੋਂ ਕੋਈ ਕਾਰਵਾਈ ਨਹੀਂ, ਉਹਨਾਂ ਦੇ ਮਾਲ ਵੱਲੋਂ ਕੋਈ ਕਾਰਵਾਈ ਨਹੀਂ ਹੋਈ, ਕੋਈ ਨਹੀਂ ਆਇਆ, ਐਂਬੂਲੈਂਸ ਵੀ ਨਹੀਂ ਭੇਜੀ ਉਹਨਾਂ ਨੇ, ਕੋਈ ਨਾ ਫਸਟ ਏਡ, ਕੋਈ ਉੱਥੇ ਪੱਟੀ ਵਗੈਰਾ ਕੁਛ ਨਹੀਂ ਸੀਗਾ ਉੱਥੇ। ਅਸੀਂ ਖੁਦ ਆਪਣੇ ਬੱਚੇ ਨੂੰ ਲੈ ਕੇ ਗਏ ਆਪਣੇ ਹੱਥਾਂ ਚੱਕ ਕੇ। ਜੋ ਉਹਦਾ ਡੱਬਾ ਉਹਦੇ ਸਿਰ ਤੇ ਲੱਗਿਆ ਆ, ਉਹਨੂੰ ਵੀ ਅਸੀਂ ਖੁਦ ਉਠਾਇਆ ਹੈ ਉੱਥੇ।
प्रशासन ने, पुलिस ने जो मामला दर्ज कर दिया है मैनेजमेंट पर, ड्राइवर पर, इससे आप संतुष्ट हैं?
ਹਾਂਜੀ, ਹੋਰ ਕੜੀ ਕਾਰਵਾਈ ਹੋਣੀ ਚਾਹੀਏ। इससे हम बस यही चाहते हैं कि कड़ी तो कड़ी कार्रवाई होनी चाहिए उन पर।
बच्चा कौन सी क्लास में पढ़ता था?
ਪੰਜਵੀਂ ਕਲਾਸ ਚ ਪੜ੍ਹਦਾ ਸੀ।
तो आप कब गए थे यहाँ से अपने रिश्तेदारों के?
ਅਸੀਂ ਇੱਥੋਂ ਸ਼ੁੱਕਰਵਾਰੀ ਗਏ ਸੀਗੇ। ਹਾਂਜੀ, ਤੇ ਸ਼ੁੱਕਰ ਸ਼ੁੱਕਰਵਾਰੀ ਗਏ ਸੀਗੇ ਤਾਂ ਅਸੀਂ ਬਾਈ ਤਰੀਕ ਨੂੰ, ਤੇ ਉੱਥੇ ਅਸੀਂ ਐਲਾਂਟੇ ਮੋ- ਅਹ ਜਿਹੜਾ ਮਾਲ ਹੈ, ਉੱਥੇ ਅਸੀਂ ਸ਼ਨੀਵਾਰ ਨੂੰ ਗਏ ਸੀਗੇ।
अ, सरकार से, प्रशासन से कोई मांग है आपकी?
ਉਹਨਾਂ ਪਰ ਕਾਰਵਾਈ ਹੋਣੀ ਚਾਹੀਏ, ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਏ, ਬਸ ਇਹੀ ਮੰਗ ਆ ਸਾਡੀ।
ਪਾਲ ਸਿੰਘ ਜੀ ਮੇਰਾ।
अ, बता दीजिए, ये जो हादसा घटित हुआ, कैसे हुआ?
ਮੈਂ ਬਲਾਚੌਰ, ਜ਼ਿਲ੍ਹਾ ਨਵਾਂ ਸ਼ਹਿਰ ਦਾ ਰਹਿਣ ਵਾਲਾ ਜੀ। ਇਹ ਮੇਰੀ ਭੂਆ ਜੀ ਦੇ ਬੇਟੇ ਦੇ ਬੇਟੇ ਸੀ ਤੇ ਇਹ ਗਰਮੀ ਦੀਆਂ ਛੁੱਟੀਆਂ ਕਰਕੇ ਮੇਰੇ ਕੋਲ ਆਏ ਹੋਏ ਸੀ ਤੇ ਮੈਂ ਸੋਚਿਆ ਕਿ ਚਲੋ ਤੁਹਾਨੂੰ ਐਲਾਂਟੇ ਮਾਲ ਘੁਮਾ ਕੇ ਲੈ ਕੇ ਆਨੇ, ਨਾਲੇ ਸ਼ਾਪਿੰਗ ਸ਼ੂਪਿੰਗ ਕਰ ਲਾਂਗੇ। ਇਸ ਕਰਕੇ ਮੈਂ ਉਹਨਾਂ ਨੂੰ ਲੈ ਗਿਆ। ਉੱਥੇ ਜਦੋਂ ਘੁੰਮ ਰਹੇ ਸੀ ਤਾਂ ਬੱਚੇ ਨੂੰ ਦੇਖਿਆ ਕਿ ਟੋਏ ਟ੍ਰੇਨ ਦੇ ਵਿੱਚ ਉਹ ਖੜੀ ਹੈ, ਤਾਂ ਟੋਏ ਟ੍ਰੇਨ ਸਾਨੂੰ ਕਿਹਾ ਵੀ ਉਹਦੇ ਵਿੱਚ ਮੈਨੂੰ ਮੈਂ ਝੂਟਾ ਲੈਣਾ ਆ, ਮੈਨੂੰ ਉਹਦੇ ਵਿੱਚ ਬਿਠਾ ਲਓ। ਚਲੋ ਅਸੀਂ ਥੋੜਾ ਪਹਿਲਾਂ ਤਾਂ ਮਨਾ ਕੀਤਾ, ਉਹ ਥੋੜੀ ਉਹਨੇ ਜਿੱਦ ਕੀਤੀ ਤਾਂ ਚਲੋ ਅਸੀਂ ਬਿਠਾ ਦਿੱਤਾ ਉਹਨੂੰ। ਉਹ ਜਦੋਂ ਝੂਟਾ ਲੈ ਰਿਹਾ ਸੀਗਾ, ਸਾਡਾ ਇੱਕ ਬੱਚਾ ਹੋਰ ਵੀ ਸੀ ਪੰਜ ਸਾਲ ਦਾ ਉਸ ਟ੍ਰੇਨ 'ਚ, ਅਸੀਂ ਦੋ ਬੱਚੇ ਬਿਠਾਤੇ ਆਪਣੇ। ਪਹਿਲਾਂ ਉਹਨਾਂ ਨੇ ਦੋ ਰਾਊਂਡ ਲਾਏ, ਠੀਕ ਰਿਹਾ, ਕੋਈ ਦਿੱਕਤ ਨਹੀਂ ਆਈ। ਜਦੋਂ ਤੀਸਰੇ ਰਾਊਂਡ ਨੂੰ ਟ੍ਰੇਨ ਟਰਨ ਕਰਨ ਲੱਗੀ ਤਾਂ ਜੋ ਪਿੱਛੇ ਵਾਲਾ ਲਾਸਟ ਵਾਲਾ ਡੱਬਾ ਸੀ, ਉਹ ਆਪਣੇ ਆਪ ਪਤਾ ਨਹੀਂ ਕਿਸ ਤਰ੍ਹਾਂ ਅਚਾਨਕ ਉਹ ਪਲਟ ਗਿਆ। ਉਹ ਪਲਟਣ ਦੇ ਨਾਲ ਬੱਚੇ ਦਾ ਸਿਰ ਵਿੰਡੋ ਦੇ ਵਿੱਚੋਂ ਥੱਲੇ ਜਾ ਕੇ ਜ਼ਮੀਨ ਤੇ ਵੱਜਿਆ ਤੇ ਉੱਤੋਂ ਡੱਬਾ ਉਹਦੇ ਉੱਤੇ ਗਿਰ ਗਿਆ, ਉਹ ਵੀ ਉਹਦੇ ਸਿਰ ਦੇ ਉੱਤੇ ਆ ਗਿਆ ਬਿਲਕੁਲ, ਜਿਸ ਦੇ ਨਾਲ ਬੱਚੇ ਦਾ ਸਿਰ ਦੇ ਵਿੱਚ ਕਾਫੀ ਵੱਡਾ ਜ਼ਖਮ ਹੋ ਗਿਆ ਤੇ ਉੱਥੇ ਬਹੁਤ ਜ਼ਿਆਦਾ ਬਲੀਡਿੰਗ ਹੋਈ ਮੌਕੇ ਤੇ। ਤੇ ਚਲੋ ਅਸੀਂ ਉੱਥੇ ਕੁਝ ਆਸ-ਪਾਸ ਦੇ ਲੋਕਾਂ ਦੀ ਹੈਲਪ ਲੈ ਕੇ ਬੱਚ- ਡੱਬਾ ਚੁੱਕਿਆ ਤੇ ਬੱਚੇ ਨੂੰ ਕੱਢ ਕੇ ਬੜੀ ਮੁਸ਼ਕਲ ਨਾਲ ਤੇ ਆਪਣੀ ਗੱਡੀ ਤੱਕ ਲੈ ਕੇ ਗਏ। ਤੇ ਪਰ ਮੌਕੇ ਤੇ ਇਲੈਂਟੇ ਮਾਲ ਦੇ ਵਿੱਚ ਕੋਈ ਵੀ ਉੱਥੇ ਨਾ ਤਾਂ ਐਂਬੂਲੈਂਸ ਸਾਡੇ ਕੋਲ ਪਹੁੰਚੀ, ਨਾ ਕੋਈ ਉੱਥੇ ਫਸਟ ਏਡ ਦੇਣ ਵਾਸਤੇ, ਨਾ ਕੋਈ ਉੱਥੇ ਦਾ ਕੋਈ ਵਰਕਰ, ਕੋਈ ਮੁਲਾਜ਼ਮ ਸਾਡੇ ਕੋਲ ਆਇਆ। ਅਸੀਂ ਆਪਣੇ ਆਪ ਆਪਣੀ ਗੱਡੀ ਵਿੱਚ ਹੀ ਚੁੱਕ ਕੇ ਉਹਨੂੰ ਸੈਕਟਰ ਬੱਤੀ ਦੇ ਹਸਪੀਟਲ ਵਿੱਚ ਲੈ ਗਏ। ਉੱਥੇ ਕੋਈ ਲਗਭਗ ਦਸ ਕੁ ਵਜੇ ਦੇ ਕਰੀਬ ਅਸੀਂ ਉਹਨੂੰ ਦਾਖਲ ਕਰਵਾਇਆ। ਉਸ ਤੋਂ ਤਿੰਨ ਚਾਰ ਘੰਟੇ ਬਾਅਦ ਬੱਚੇ ਦੀ ਹਾਲਤ ਜ਼ਿਆਦਾ ਖਰਾਬ ਹੋ ਗਈ, ਤਾਂ ਉਸ ਤੋਂ ਬਾਅਦ ਬੱਚਾ ਬੱਚੇ ਦੀ ਮੌਤ ਹੋ ਗਈ।
अ,